ਸੋ ਜਦੋਂ ਆਪਾਂ ਰਨਿੰਗ ਸ਼ੁਰੂ ਕੀਤੀ ਸੀ ਨਾ, ਠੰਡ ਬਹੁਤ ਲੱਗਦੀ ਪਈ ਸੀ, ਹੱਥ ਬਹੁਤ ਠਰਦੇ ਪਏ ਸੀਗੇ। ਨਾਲੇ ਇਹਦੇ ਵਿੱਚ ਤੁਸੀਂ ਦੇਖ ਲਓ, ਮੈਂ ਵੈਜੀਟੇਬਲ ਜਿਹੜੇ ਕਾਫੀ ਸਾਰੇ ਪਾਏ ਨੇ ਹਨਾ, ਜਿਵੇਂ ਪਿਆਜ਼ ਹੋ ਗਿਆ, ਮਸ਼ਰੂਮ ਹੋ ਗਈ ਜਾਂ ਇੱਕ ਠੰਡੀ ਹਵਾ ਚੱਲਦੀ ਪਈ ਆ। ਤੇ ਨਾਲ ਤੁਸੀਂ ਦੇਖ ਸਕਦੇ ਆਪਾਂ ਖੀਰਾ ਐਡ ਕੀਤਾ ਤੇ ਇੱਕ ਟਮਾਟਰ ਆ ਜਿਹੜਾ ਆਪਾਂ ਉਹ ਐਡ ਕੀਤਾ ਜੀ, ਤੇ ਇੱਕ ਆ ਜਿਹੜਾ ਇਹ ਬਨਾਨਾ ਜੀ। ਸੋ ਇਹ ਆਪਣਾ ਪੰਜ ਵਾਲਾ ਹੈ ਜਿਹੜੀ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਇੱਕੀਵਾਂ ਦਿਨ ਅੱਜ ਆਪਣੇ ਵਲੋਗ ਦਾ, ਤੇ ਆਪਾਂ ਸਵੇਰੇ ਸਾਢੇ ਕੁ ਪੰਜ ਵਜੇ ਮੈਂ ਉੱਠ ਗਿਆ ਸੀਗਾ ਤੇ ਹੁਣ ਮੈਂ ਜਾਣ ਲੱਗਾ ਗਰਾਊਂਡ ਦੇ ਵਿੱਚ। ਸਾਢੇ ਛੇ ਹੋ ਚੁੱਕੇ ਆ ਤੇ ਠੰਡ ਬਹੁਤ ਜ਼ਿਆਦਾ ਵਾ। ਤੁਸੀਂ ਦੇਖ ਸਕਦੇ ਹੋ ਮੈਂ ਕੱਪੜੇ ਬਹੁਤ ਸਾਰੇ ਪਾਏ ਹੋਏ ਆ, ਕਿਉਂਕਿ ਬਾਹਰ ਬਹੁਤ ਧੁੰਦ ਵੀ ਬਹੁਤ ਪਈ ਹੋਈ ਆ ਤੇ ਠੰਡ ਬਹੁਤ ਜ਼ਿਆਦਾ ਵਾ। ਤੇ ਹੁਣ ਆਪਾਂ ਗਰਾਊਂਡ ਦੇ ਵਿੱਚ ਜਾ ਕੇ ਅੱਜ ਆਪਣਾ ਜਿਹੜਾ ਵਰਕਆਊਟ ਆ ਨਾ, ਉਹ ਆਪਾਂ ਵਰਕਆਊਟ ਕਰਾਂਗੇ। ਪਹਿਲਾਂ ਤਾਂ ਆਪਾਂ ਢਿੱਡ ਦੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਉਹ ਲਾਵਾਂਗੇ, ਤੇ ਫਿਰ ਆਪਾਂ ਰਨਿੰਗ ਆ ਜਿਹੜੀ ਥੋੜ੍ਹੀ ਜਿਹੀ ਮੈਂ ਰਨਿੰਗ ਲਾਊਂਗਾ ਪਹਿਲਾਂ ਹੈ ਨਾ। ਰਨਿੰਗ ਲਾ ਕੇ ਫਿਰ ਉਸ ਤੋਂ ਬਾਅਦ ਮੈਂ ਲਾਊਂਗਾ ਚੈਸਟ ਦਾ ਵਰਕਆਊਟ ਕਰੂੰਗਾ, ਅੱਪਰ ਬੋਡੀ ਦਾ, ਜਿੰਮ ਦੇ ਵਿੱਚ ਹੈ ਨਾ, ਕਿਉਂਕਿ ਬਾਹਰ ਵਰਕਆਊਟ ਹੋਣਾ ਨਹੀਂ ਹੈਗਾ, ਕਿਉਂਕਿ ਠੰਡ ਬਹੁਤ ਜ਼ਿਆਦਾ ਵਾ, ਬਾਹਰ ਹੋਣਾ ਨਹੀਂ ਹੈਗਾ। ਤੇ ਇਸ ਕਰਕੇ ਆਪਾਂ ਜਿੰਮ ਦੇ ਵਿੱਚ ਸਟਰੈਂਥ ਟ੍ਰੇਨਿੰਗ ਹੈ ਜਿਹੜੀ ਆਪਾਂ ਉਹੀ ਕਰਾਂਗੇ। ਇਹ ਬਸ ਇੰਨਾ ਕੁ ਜਿਹੜਾ ਆਪਣਾ ਸਵੇਰ ਦਾ ਵਰਕਆਊਟ ਹੋਊਗਾ। ਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਡਾਈਟ ਆ ਨਾ, ਫਿਰ ਆਪਾਂ ਉਹ ਦੇਖਾਂਗੇ ਅੱਜ ਵੀ ਕੀ ਖਾਣੀ ਆ ਹੈ ਨਾ, ਵੀ ਜੇ ਫਾਸਟਿੰਗ ਦਾ ਤਰੀਕਾ ਕਰਨਾ ਉਹ ਕਰਾਂਗੇ। ਵੈਸੇ ਹਾਲੇ ਤੱਕ ਮੇਰੇ ਕੁਛ ਖਾਧਾ ਨਹੀਂ ਹੈਗਾ, ਤੇ ਹੁਣ ਦੇਖਦੇ ਹਾਂ ਜਦ ਬ੍ਰੇਕਫਾਸਟ ਕਰਨਾ ਹੋਇਆ ਤਾਂ ਉਹ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਵੀ ਆਪਾਂ ਬ੍ਰੇਕਫਾਸਟ ਦੇ ਵਿੱਚ ਕੀ ਕਰਾਂਗੇ ਹੈ ਨਾ। ਸੋ ਦੇਖਦੇ ਹਾਂ, ਵਰਕਆਊਟ 'ਤੇ ਡਿਪੈਂਡ ਕਰਦਾ, ਜੇ ਆਪਣਾ ਵਧੀਆ ਜ਼ੋਰ ਲੱਗ ਗਿਆ ਤਾਂ ਆਪਾਂ ਬ੍ਰੇਕਫਾਸਟ ਕਰਾਂਗੇ, ਜੇ ਠੀਕ ਠਾਕ ਜਿਹਾ ਜ਼ੋਰ ਲੱਗਾ ਫਿਰ ਆਪਾਂ ਥੋੜ੍ਹਾ ਜਿਹਾ ਲੇਟ ਬ੍ਰੇਕਫਾਸਟ ਆ ਜਿਹੜਾ ਉਹ ਕਰਾਂਗੇ। ਸੋ ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ, ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ। ਸੋ ਹਾਂਜੀ, ਆਪਾਂ ਵਰਕਆਊਟ ਕਰਨ ਵਾਸਤੇ ਨਾ, ਰਨਿੰਗ ਕਰਨ ਵਾਸਤੇ ਬਾਹਰ ਆ ਗਏ ਆ। ਤੇ ਪਹਿਲਾਂ ਸੋਚਿਆ ਸੀਗਾ ਵੀ ਜਿੰਮ ਦੇ ਵਿੱਚ ਜਿਹੜੀ ਰਨਿੰਗ ਲਾਵਾਂਗੇ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਠੰਡੀ ਹਵਾ ਚੱਲਦੀ ਪਈ ਆ, ਤੇ ਜਿੰਮ ਦੇ ਵਿੱਚ ਨਾ ਰਸ਼ ਬਹੁਤ ਜ਼ਿਆਦਾ ਸੀਗਾ। ਹਰੇਕ ਕੋਈ ਜਿੰਮ ਦੇ ਵਿੱਚ ਰਨਿੰਗ ਲਾਉਂਦਾ ਪਿਆ ਵਾ, ਕਿਉਂਕਿ ਬਾਹਰ ਠੰਡ ਹੋਣ ਕਰਕੇ ਨਾ ਅਗਲਾ ਕੋਈ ਬਾਹਰ ਰਨਿੰਗ ਲਾਉਣਾ ਨਹੀਂ ਚਾਹੁੰਦਾ। ਅਗਲਾ ਕਹਿੰਦਾ ਜਿੰਮ ਦੇ ਵਿੱਚ ਹੀ ਰਨਿੰਗ ਲਾ ਲੈਂਦੇ ਆ, ਟ੍ਰੈਡਮਿਲ ਦੇ ਉੱਤੇ, ਕ੍ਰੋਸਫਿਟ ਦੇ ਉੱਤੇ ਜਾਂ ਸਾਈਕਲਿੰਗ ਦੇ ਉੱਤੇ। ਸੋ ਰਸ਼ ਹੋਣ ਕਰਕੇ ਫਿਰ ਮੈਂ ਕਿਹਾ ਵੀ ਚਲੋ ਕੋਈ ਨਹੀਂ, ਆਪਾਂ ਬਾਹਰ ਚੱਲਦੇ ਹਾਂ, ਬਾਹਰ ਰਨਿੰਗ ਲਾ ਕੇ ਆਉਂਦੇ ਹਾਂ। ਤੇ ਹੁਣ ਆਪਾਂ ਬਾਹਰਲੀ ਗਰਾਊਂਡ ਆ ਜਿੱਥੇ ਆਪਾਂ ਪਹਿਲਾਂ ਰਨਿੰਗ ਲਾਉਂਦੇ ਹੁੰਦੇ ਹਾਂ, ਅੱਜ ਉੱਥੇ ਆਪਾਂ ਤਿੰਨ ਕਿਲੋਮੀਟਰ ਜਿਹੜੀ ਰਨਿੰਗ, ਆਪਾਂ ਟੋਟਲ ਤਿੰਨ ਕਿਲੋਮੀਟਰ ਰਨਿੰਗ ਲਾਵਾਂਗੇ। ਫਿਰ ਉਹ ਤੋਂ ਬਾਅਦ ਜਿੰਮ ਦੇ ਵਿੱਚ ਜਾ ਕੇ ਆਪਾਂ ਢਿੱਡ ਦੀਆਂ ਜਿਹੜੀ ਐਕਸਰਸਾਈਜ਼ਾਂ ਨੇ ਨਾ, ਪੇਟ ਦੀਆਂ ਐਕਸਰਸਾਈਜ਼ ਲਾਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਸਟਰੈਂਥ ਟ੍ਰੇਨਿੰਗ ਕਰਾਂਗੇ ਅੱਪਰ ਬੋਡੀ ਦਾ, ਯਾਨੀ ਕਿ ਚੈਸਟ ਦਾ ਜਿਹੜਾ ਉਹ ਵਰਕਆਊਟ ਕਰਾਂਗੇ। ਤੇ ਤੁਸੀਂ ਉਹ ਬੈਂਡ ਦੇ ਨਾਲ ਵੀ ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ, ਜਿਹੜੀ ਮੈਂ ਐਕਸਰਸਾਈਜ਼ ਪਾਈਆਂ ਹੋਈਆਂ ਨੇ ਬੈਂਡ ਦੇ ਨਾਲ। ਤੇ ਅਗਰ ਇਹ ਕੋਈ ਵੀ ਤੁਹਾਡਾ ਕੁਐਸਚਨ ਹੁੰਦਾ ਨਾ ਵੀਡੀਓ ਦੀ ਰਿਗਾਰਡਿੰਗ ਜਾਂ ਵਰਕਆਊਟ ਦੇ ਰਿਗਾਰਡਿੰਗ, ਤਾਂ ਪਲੀਜ਼ ਤੁਸੀਂ ਮੈਨੂੰ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਜਾਂ ਮੇਰੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਸੋ ਬਲੌਗ ਦੇ ਨਾਲ ਬਣੇ ਰਹੋ, ਆਪਾਂ ਕਰਨ ਲੱਗਿਆ ਰਨਿੰਗ ਸ਼ੁਰੂ।
ਸੋ ਹਾਂਜੀ, ਆਪਾਂ ਜਿਹੜੀ ਤਿੰਨ ਕਿਲੋਮੀਟਰ ਰਨਿੰਗ ਆ ਨਾ, ਆਪਾਂ ਉਹ ਕੰਪਲੀਟ ਕਰ ਲਈ ਆ। ਸੋ ਜਦੋਂ ਆਪਾਂ ਰਨਿੰਗ ਸ਼ੁਰੂ ਕੀਤੀ ਸੀ ਨਾ, ਠੰਡ ਬਹੁਤ ਲੱਗਦੀ ਪਈ ਸੀ, ਹੱਥ ਬਹੁਤ ਠਰਦੇ ਪਏ ਸੀਗੇ, ਬਟ ਹੁਣ ਆਪਾਂ ਰਨਿੰਗ ਕਰਕੇ ਹਟੇ ਆ, ਹੁਣ ਬੋਡੀ ਬਿਲਕੁਲ ਗਰਮ ਹੋ ਗਈ ਆ, ਠੰਡ ਵੀ ਨਹੀਂ ਲੱਗਦੀ ਪਈ। ਤੇ ਹੁਣ ਆਪਣਾ ਤਿੰਨ ਕਿਲੋਮੀਟਰ ਰਨਿੰਗ ਲਾ ਲਈ ਆ ਤੇ ਹੁਣ ਆਪਾਂ ਜਾਵਾਂਗੇ ਜਿੰਮ ਦੇ ਵਿੱਚ। ਸਭ ਤੋਂ ਪਹਿਲਾਂ ਲਾਵਾਂਗੇ ਢਿੱਡ ਦੀਆਂ ਐਕਸਰਸਾਈਜ਼ਾਂ, ਫਿਰ ਉਸ ਤੋਂ ਬਾਅਦ ਜਿਹੜਾ ਸਟਰੈਂਥ ਟ੍ਰੇਨਿੰਗ ਕਰਾਂਗੇ ਅਪਰ ਬੋਡੀ ਦਾ, ਹਨਾ। ਸੋ ਕਿਹੜੀਆਂ ਕਿਹੜੀਆਂ ਐਕਸਰਸਾਈਜ਼ਾਂ ਕਰਨੀਆਂ ਨੇ, ਕਿਵੇਂ ਕਰਨੀਆਂ ਨੇ, ਉਹ ਪੂਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗਾ, ਜਾਣਕਾਰੀ ਦੇਵਾਂਗਾ। ਸੋ ਪਲੀਜ਼ ਵਲੋਗ ਦੇ ਨਾਲ ਬਣੇ ਰਹੋ ਜੀ।
ਜੀ ਰਨਿੰਗ ਕਰਕੇ ਨਾ ਆਪਾਂ ਜਿੰਮ ਦੇ ਵਿੱਚ ਆ ਗਏ ਸੀ। ਸੋ ਸਭ ਤੋਂ ਪਹਿਲਾਂ ਮੈਂ ਪੇਟ ਦੀਆਂ ਜਿਹੜੀਆਂ ਐਕਸਰਸਾਈਜ਼ਾਂ ਸੀ, ਢਿੱਡ ਦੀਆਂ ਐਕਸਰਸਾਈਜ਼ਾਂ ਸੀ ਜਿਹੜੀਆਂ, ਉਹ ਲਾਈਆਂ। ਇਹ ਮੈਂ ਇੱਕ ਦਿਨ ਛੱਡ ਕੇ ਮੈਂ ਲਾਉਂਦਾ ਹੁੰਦਾ ਢਿੱਡ ਦੀਆਂ ਐਕਸਰਸਾਈਜ਼ਾਂ। ਸੋ ਇਹਦੇ ਸੀ ਜਿਹੜੇ ਮੈਂ ਨਾ ਇਹਦੇ ਪੈਂਤੀ ਤੋਂ ਚਾਲੀ ਮੇਰੇ ਰੈਪੀਟੀਸ਼ਨ ਲਾਏ ਸੀਗੇ, ਇਹਦੇ ਵੀ ਟੋਟਲ ਜਿਹੜੇ ਮੈਂ ਦੋ ਸੈੱਟ ਲਾਏ ਸੀਗੇ। ਫਿਰ ਇਸ ਤੋਂ ਬਾਅਦ ਸੀਗੇ ਜਿਹੜੇ ਮੈਂ ਲੋਅਰ ਦੇ ਸੀ, ਜਿਹੜੇ ਨਾ ਲੋਅਰ ਐਪਸ ਦਾ ਜਿਹੜਾ ਵਰਕਆਊਟ ਕੀਤਾ ਜੀ, ਜਿਹਨੂੰ ਆਪਾਂ ਬੇਲੀ ਫੈਟ ਵੀ ਕਹਿ ਦਿੰਦੇ ਹਾਂ, ਇਹਦੇ ਵੀ ਮੈਂ ਮਤਲਬ ਵੀ ਪੈਂਤੀ ਤੋਂ ਚਾਲੀ ਜਿਹੜੇ ਮੈਂ ਰੈਪੀਟੀਸ਼ਨ ਲਾਏ ਸੀਗੇ ਅਤੇ ਸੈੱਟ ਇਹਦੇ ਵੀ ਹੀ ਦੋ ਲਾਏ ਸੀਗੇ, ਟੋਟਲ ਮੇਰੇ ਚਾਰ ਹੋ ਗਏ ਸੀ। ਫਿਰ ਉਸ ਤੋਂ ਬਾਅਦ ਮੈਂ ਅਪਰ ਬੋਡੀ ਦਾ ਚੈਸਟ ਦਾ ਜਿਹੜਾ ਵਰਕਆਊਟ ਸੀ ਜਿਹੜਾ ਉਹ ਕੀਤਾ ਮੈਂ ਚੈਸਟ ਦਾ, ਇਹਦੇ ਨਾਲ ਮੈਂ ਹਲਕਾ ਜਿਹਾ weight ਪਾ ਕੇ ਅਤੇ ਇਹਦੇ ਵੀ ਰੈਪੀਟੀਸ਼ਨ ਸੀ ਜਿਹੜੇ ਮੇਰੇ ਦਸ ਤੋਂ ਬਾਰਾਂ ਰੈਪੀਟੀਸ਼ਨ ਸੀ, ਇਹਦੇ ਵੀ ਟੋਟਲ ਮੈਂ ਤਿੰਨ ਸੈੱਟ ਲਾਏ। ਫਿਰ ਉਸ ਤੋਂ ਬਾਅਦ ਮੈਂ ਫਲੈਟ ਬੈਂਚ ਦੇ ਉੱਤੇ ਮੈਂ weight ਜਿੰਨਾ ਮੇਰੇ ਕੋਲ ਲੱਗਿਆ ਮੈਂ ਵੱਧ ਤੋਂ ਵੱਧ weight ਪਾ ਕੇ ਲਾਏ, ਇਹਦੇ ਵੀ ਮੈਂ ਟੋਟਲ ਤਿੰਨ ਸੈੱਟ ਸੀ ਜਿਹੜੇ ਜੀ ਉਹ ਲਾਏ, ਹੈ ਨਾ। ਫਿਰ ਉਸ ਤੋਂ ਬਾਅਦ ਮੈਂ ਇਨਕਲਾਈਨ ਆ ਜਿਹੜੀ ਹੈ ਨਾ, ਇਹਦੀ ਮੈਂ ਐਕਸਰਸਾਈਜ਼ ਲਾਈਆਂ, ਇਹਦੇ ਵਿੱਚ ਵੀ ਮੈਂ ਘੱਟੋ ਘੱਟ ਪੰਜਾਹ ਸੱਠ ਕਿੱਲੋ weight ਪਾ ਕੇ ਇਹਦੇ ਵੀ ਮੈਂ ਟੋਟਲ ਤਿੰਨ ਸੈੱਟ ਲਾਏ। ਫਿਰ ਅਖੀਰ ਦੇ ਵਿੱਚ ਮੈਂ ਚੈਸਟ ਦਾ ਵਰਕਆਊਟ ਸੀ ਜਿਹੜਾ ਇਹ ਲਾਇਆ। ਮੈਂ ਹੋਰ ਵੀ ਐਕਸਰਸਾਈਜ਼ਾਂ ਲਾਈਆਂ ਸੀਗੀਆਂ ਸਟਰੈਂਥ ਟ੍ਰੇਨਿੰਗ ਦਾ, ਅਤੇ ਫਿਰ ਮੈਂ ਤੁਹਾਨੂੰ ਇੰਨੇ ਕੁ ਹੀ ਦਿਖਾ ਰਿਹਾ, ਉਹਦਾ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਅਤੇ ਅਖੀਰ ਦੇ ਵਿੱਚ ਸੀਗੇ ਜਿਹੜੇ ਮੈਂ ਹੈ ਨਾ ਲਗਾਤਾਰ ਮੈਂ ਪੰਤਾਲੀ ਕੁ ਪੁਸ਼ਅਪ ਲਾਏ ਸੀਗੇ, ਇਹਦੇ ਮੈਂ ਟੋਟਲ ਦੋ ਸੈੱਟ ਲਾਏ ਸੀ, ਟੋਟਲ ਯਾਨੀ ਕਿ ਨੱਬੇ ਕੁ ਪੁਸ਼ਅਪ ਮੈਂ ਹੋ ਗਏ ਸੀ, ਹੈ ਨਾ। ਸੋ ਸਟਰੈਂਥ ਟ੍ਰੇਨਿੰਗ ਕਰਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ।
ਸੋ ਹਾਂਜੀ, ਆਪਾਂ ਨਾ ਸਵੇਰੇ ਵਰਕਆਊਟ ਕਰਕੇ ਆਪਾਂ ਘਰ ਆ ਗਏ ਸੀਗੇ ਤੇ ਆਪਾਂ ਨਾ ਹੁਣ ਸਿਰਫ ਜਿਹੜਾ ਲੰਚ ਆ ਜਿਹੜਾ ਆਪਾਂ ਲੰਚ ਕਰਨ ਲੱਗੇ ਆ। ਤੇ ਲੰਚ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇੱਕ ਪਲੇਟ ਜਿਹੜੀ ਸਲਾਦ ਦੀ ਲਈ ਹੈ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਤਿੰਨ ਚੀਜ਼ਾਂ ਐਡ ਕੀਤੀਆਂ ਨੇ। ਅੱਧਾ ਮੈਂ ਖੀਰਾ ਐਡ ਕੀਤਾ ਵਾ ਤੇ ਹਾਫ ਮੈਂ ਗਾਜਰ ਐਡ ਕੀਤੀ ਆ, ਤੇ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਪਿਆਜ਼ ਆ ਜਿਹੜਾ ਮੈਂ ਉਹ ਐਡ ਕੀਤਾ ਜੀ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਆਂਡੇ ਦੀ ਭੁਰਜੀ ਲਈ ਆ ਤਿੰਨ, ਇਹ ਆਂਡੇ ਦੀ ਭੁਰਜੀ ਹੈ ਜੀ, ਇਹ ਤਿੰਨ ਆਂਡਿਆਂ ਦੀ ਭੁਰਜੀ ਆ। ਤੇ ਨਾਲ ਇਹਦੇ ਵਿੱਚ ਤੁਸੀਂ ਦੇਖ ਲਓ ਮੈਂ ਵੈਜੀਟੇਬਲ ਨੇ ਜਿਹੜੇ ਕਾਫੀ ਸਾਰੇ ਪਾਏ ਨੇ, ਹਨਾ, ਜਿਵੇਂ ਪਿਆਜ਼ ਹੋ ਗਿਆ, ਮਸ਼ਰੂਮ ਹੋ ਗਈ, ਜਾਂ ਇੱਕ ਆਪਣੀ ਸ਼ਿਮਲਾ ਮਿਰਚ ਹੋ ਗਈ, ਹਨਾ। ਤੇ ਨਾਲ ਮੈਂ ਲਏ ਨੇ ਇਹ ਨੇ ਮੇਰੇ ਚਾਲੀ ਗ੍ਰਾਮ ਰਾਈਸ ਨੇ, ਜਿਹੜੇ ਚਾਲੀ ਗ੍ਰਾਮ ਰਾਈਸ ਨੇ ਇਹਦੇ ਵਿੱਚ ਵੀ ਵੈਜੀਟੇਬਲ ਵਗੈਰਾ ਨੇ ਜਿਹੜੇ ਕਾਫੀ ਪਾਏ ਨੇ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਗੋਭੀ ਪਾਈ ਹੋਈ ਆ, ਹਨਾ, ਗਾਜਰ ਪਾਈ ਹੋਈ ਆ, ਇਹਦੇ ਵਿੱਚ ਮਸ਼ਰੂਮ ਆ, ਤੁਸੀਂ ਉਹ ਵੀ ਦੇਖ ਸਕਦੇ ਹੋ ਐਡ ਕੀਤੀ ਹੋਈ ਆ। ਸੋ ਇਹ ਜਿਹੜਾ ਆਪਣਾ ਲੰਚ ਆ ਜੀ, ਇਹ ਇਹ ਆਪਣਾ ਲੰਚ ਆ। ਤੇ ਹੁਣ ਲੰਚ ਤੋਂ ਬਾਅਦ ਜਿਹੜੀ ਆਪਣੀ ਅਗਲੀ ਮੀਲ ਹੋਊਗੀ ਉਹ ਆਪਾਂ ਕਰਾਂਗੇ, ਆਪਾਂ ਪੰਜ ਸਾਢੇ ਪੰਜ ਵਜੇ ਕਰਾਂਗੇ। ਹੁਣ ਦੋ ਵਜੇ ਦਾ ਟਾਈਮ ਹੋ ਗਿਆ ਵਾ ਤੇ ਇਹ ਆਪਣੀ ਫਸਟ ਮੀਲ ਆ ਤੇ ਸੈਕਿੰਡ ਮੀਲ ਆਪਣਾ ਜਿਹੜਾ ਸਾਢੇ ਪੰਜ ਵਜੇ ਵਾਲੀ ਹੋਊਗੀ ਜੀ, ਹਨਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਦੀ ਚੀਜ਼ ਆ ਜਿਹੜੀ ਤੁਸੀਂ ਹੈਲਦੀ ਚੀਜ਼ ਨੂੰ ਖਾ ਸਕਦੇ ਹੋ। ਚੌਲ ਦੀ ਥਾਂ ਤੇ ਤੁਸੀਂ ਮੱਕੀ ਦੀ ਰੋਟੀ ਜਾਂ ਫਿਰ ਬਾਜਰੇ ਦੀ ਰੋਟੀ ਜਿਹੜੀ ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਜਾਂ ਫਿਰ ਤੁਸੀਂ ਨਾਲ ਇਹਦੇ ਨਾਲ ਦਹੀਂ ਵੀ ਐਡ ਕਰ ਸਕਦੇ ਹੋ, ਡੇਢ ਸੌ ਗ੍ਰਾਮ ਦਹੀਂ ਐਡ ਕਰ ਸਕਦੇ ਹੋ। ਲੋ ਫੈਟ ਵਾਲਾ ਜਿਹੜਾ ਦਹੀਂ ਹੁੰਦਾ ਤੁਸੀਂ ਉਹ ਐਡ ਕਰਨਾ ਵਾ। ਸੋ ਇਹ ਆਪਣਾ ਲੰਚ ਹੈ ਜੀ। ਸੋ ਅਗਲੀ ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ, ਹੁਣ ਨਾ ਜਿਹੜੀ ਆਪਣੀ ਸੈਕਿੰਡ ਮੀਲ ਆ ਉਹਦਾ ਟਾਈਮ ਹੋ ਗਿਆ, ਪੰਜ ਵੱਜ ਗਿਆ ਤੇ ਪੰਜ ਵਜੇ ਦੇਖ ਸਕਦੇ ਹੋ ਤੁਸੀਂ ਮੈਂ ਇੱਕ ਬਨਾਨਾ ਖਾਵਾਂਗਾ ਜੀ, ਹਨਾ, ਇੱਕ ਕੇਲਾ ਖਾਵਾਂਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਮੈਂ ਅੱਠ ਦਸ ਜਿਹੜੀਆਂ ਗਿਰੀਆਂ ਨੇ ਜਿਹੜੀਆਂ ਇਹ ਹੈਗੀਆਂ ਨੇ ਪਿਸਤੇ ਦੀਆਂ, ਅੱਠ ਦਸ ਗਿਰੀਆਂ ਤੁਸੀਂ ਦੇਖ ਸਕਦੇ ਹੋ ਪਿਸਤੇ ਦੀਆਂ ਨੇ ਜੀ, ਤੇ ਇੱਕ ਆ ਜਿਹੜਾ ਇਹ ਬਨਾਨਾ ਜੀ। ਸੋ ਇਹ ਆਪਣਾ ਪੰਜ ਵਾਲਾ ਜਿਹੜੀ ਆਪਣੀ ਮੀਲ ਵਾ, ਹਨਾ, ਤੇ ਨਾਲ ਇਹਦੇ ਆਪਾਂ ਦੇਖਾਂਗੇ ਬਲੈਕ ਕੌਫੀ ਜਾਂ ਫਿਰ ਮਤਲਬ ਗ੍ਰੀਨ ਟੀ ਹੈ ਜਿਹੜੀ ਉਹ ਆਪਾਂ ਪੀਵਾਂਗੇ। ਸੋ ਇਹ ਮੀਲ ਤੁਸੀਂ ਵੀ ਲੈ ਸਕਦੇ ਹੋ ਜੀ। ਸੋ ਹਾਂਜੀ, ਆਪਾਂ ਲੱਗੇ ਹਾਂ ਜੀ ਹੁਣ ਕਰਨ ਡਿਨਰ, ਤੇ ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅੱਜ ਆਪਾਂ ਲਿਆ ਵਾ ਜੀ ਇੱਕ ਪਲੇਟ ਆ ਜਿਹੜੀ ਆਪਾਂ ਸਲਾਦ ਦੀ ਲਈ ਆ ਜੀ। ਸਲਾਦ ਦੇ ਵਿੱਚ ਆਪਾਂ ਗਾਜਰ ਐਡ ਕੀਤੀ ਆ, ਇੱਕ ਪਿਆਜ਼ ਐਡ ਕੀਤਾ ਵਾ, ਤੇ ਨਾਲ ਤੁਸੀਂ ਦੇਖ ਸਕਦੇ ਆਪਾਂ ਖੀਰਾ ਐਡ ਕੀਤਾ ਤੇ ਇੱਕ ਟਮਾਟਰ ਆ ਜਿਹੜਾ ਆਪਾਂ ਉਹ ਐਡ ਕੀਤਾ ਜੀ। ਇਹ ਤਾਂ ਹੋ ਗਿਆ ਜੀ ਆਪਣਾ ਸਲਾਦ। ਤੇ ਸਲਾਦ ਦੇ ਨਾਲ ਆਪਾਂ ਐਡ ਕੀਤਾ ਵਾ ਚਾਰ ਉਬਲੇ ਹੋਏ ਆਂਡੇ ਐਡ ਕੀਤਾ, ਤੁਸੀਂ ਦੇਖ ਸਕਦੇ ਹੋ ਇਹਦਾ ਜਿਹੜਾ ਯੈਲੋ ਪਾਰਟ ਆਪਾਂ ਉਹ ਕੱਢਤਾ ਜੀ। ਤੇ ਨਾਲ ਜਿਹੜੇ ਹੈਗੇ ਵੀਹ ਕੁ ਗ੍ਰਾਮ ਇਹ ਹੈਗੇ ਨੇ ਰਾਈਸ ਨੇ, ਜੀਰਾ ਰਾਈਸ ਜਿਹਨੂੰ ਆਪਾਂ ਕਹਿ ਦਿੰਦੇ ਉਹ, ਇਹਦੇ ਵਿੱਚ ਵੀ ਮੈਂ ਵੈਜੀਟੇਬਲ ਵਗੈਰਾ ਪਾਏ ਹੋਏ ਆ। ਤੇ ਇੱਕ ਕੌਲੀ ਆ ਜਿਹੜੀ ਮੈਂ ਸਬਜ਼ੀ ਦੀ ਲਈ ਆ, ਯਾਨੀ ਕਿ ਇਹ ਹੈਗਾ ਸਾਗ ਆ, ਹਨਾ, ਇੱਕ ਕੌਲੀ ਮੈਂ ਸਬਜ਼ੀ ਉਹਦੀ ਸਾਗ ਦੀ ਲਈ ਆ, ਤੇ ਵੀਹ ਗ੍ਰਾਮ ਰਾਈਸ ਹੋ ਗਏ, ਚਾਰ ਉਬਲੇ ਹੋਏ ਅੰਡੇ ਹੋ ਗਏ, ਇਹਦਾ ਯੈਲੋ ਪਾਰਟ ਆਪਾਂ ਕੱਢਤਾ, ਇੱਕ ਪਲੇਟ ਆਪਣੀ ਸਲਾਦ ਦੀ ਹੋ ਗਈ। ਸੋ ਇਹ ਆਪਣਾ ਡਿਨਰ ਆ ਜੀ, ਇਹ ਯਾਨੀ ਕਿ ਆਪਣੀ ਥਰਡ ਮੀਲ ਆ, ਇਹ ਲਾਸਟ ਆ ਇਹ ਮੀਲ ਆ ਇਹ ਆਪਣੀ। ਸੋ ਸੌਣ ਲੱਗੇ ਆਪਾਂ ਨਾ ਰਾਤ ਨੂੰ ਗ੍ਰੀਨ ਕੌਫੀ ਜਾਂ ਫਿਰ ਗ੍ਰੀਨ ਟੀ ਆਪਾਂ ਲੈ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਫਿਰ ਸੋ ਜਾਂਗੇ, ਹਨਾ। ਸੋ ਇਹ ਆਪਣਾ ਡਿਨਰ ਆ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਜਿਹੜੀ ਸੇਮ ਮੀਲ ਆ ਨਾ, ਤੁਸੀਂ ਇਹਨੂੰ ਖਾ ਸਕਦੇ ਹੋ। ਇਹਦੇ ਨਾਲ ਤੁਸੀਂ ਚੌਲ ਤੁਸੀਂ ਬੰਦ ਕਰ ਸਕਦੇ ਹੋ, ਚੌਲ ਨਾ ਖਾਓ, ਤੁਸੀਂ ਸਬਜ਼ੀ, ਉਬਲੇ ਹੋਏ ਆਂਡੇ ਤੇ ਸਲਾਦ ਤੁਸੀਂ ਖਾ ਸਕਦੇ ਹੋ, ਹਨਾ। ਜਿਨ੍ਹਾਂ ਨੇ ਜ਼ਿਆਦਾ weight ਘਟਾਉਣਾ, ਪੰਦਰਾਂ ਵੀਹ ਕਿਲੋ ਜਾਂ ਦਸ ਕਿਲੋ ਵੀ weight ਘਟਾਉਣਾ, ਰਾਤ ਨੂੰ ਉਹ ਚੌਲ ਨਾ ਖਾਣ, ਕਿਉਂਕਿ ਤੁਸੀਂ ਯਾਰ ਵਰਕਆਊਟ ਨਹੀਂ ਕਰਦੇ ਹੈਗੇ, ਤਾਂ ਕਰਕੇ ਤੁਸੀਂ ਚੌਲ ਰਾਤ ਨੂੰ ਨਾ ਖਾਓ, ਕਿਉਂਕਿ ਚੌਲਾਂ ਦੇ ਵਿੱਚ ਕਾਰਬੋਹਾਈਡਰੇਟ ਹੁੰਦੇ ਆ, ਹਨਾ। ਸੋ ਕਿਉਂਕਿ ਮੈਂ ਤਾਂ ਸਵੇਰੇ ਵਰਕਆਊਟ ਕਰਨਾ ਹੀ ਕਰਨਾ ਵਾ, ਇਸ ਕਰਕੇ ਮੈਂ ਜਿਹੜੇ ਚੌਲ ਆ ਮੈਂ ਇਹ ਖਾ ਲੈਣਾ, ਕਿਉਂਕਿ ਇਹਨਾਂ ਨਾਲ ਵੀ ਇਹ ਆ ਵੀ ਸਾਡਾ ਜਿਹੜਾ ਮਸਲਾ ਇਹਦੇ ਨਾਲ ਗਰੋ ਹੁੰਦਾ ਵਾ, ਹਨਾ। ਸੋ ਇਹ ਸਾਡਾ ਡਿਨਰ ਹੋਏਗਾ ਤੇ ਜਿਹੜਾ ਆਪਣਾ ਅੱਜ ਦਾ ਵਲੋਗ ਆ ਇੱਥੇ ਖਤਮ ਕਰਦੇ ਹਾਂ ਜੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਜਿਹੜੀ ਮੈਂ ਕੀਤੀ ਹੈ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।